ਬਾਬਾ ਜੀ ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸਾਹਿਬ ਸੰਸਦ ਦੇ ਅੰਦਰ ਹੈ ਨਾ ਸੰਤ ਭਿੰਡਰਾਂ ਵਾਲੇ ਦਾ ਨਾਮ ਲੈਂਦਾ ਸੀਗਾ ਅਮਰਿਤਪਾਲ ਨੂੰ ਕੋਟ ਕਰਦਾ ਸੀਗਾ ਕਿ ਅਸੀਂ ਫੜ ਲਿਆ ਜੀ ਤੇ ਅੱਜ ਗੁਰੂਗ੍ਰਾਮ ਸੈਮਾਰਾ ਦਾ ਪਾੜ ਕਰਦਾ ਜੇੜ ਦੇ ਅੰਦਰ ਜਿਨ੍ਹਾਂ ਨੂੰ ਫੜਨਾ ਸੀਗਾ ਜਿਨ੍ਹਾਂ ਨੂੰ ਰੋਕਣਾ ਸੀਗਾ ਪਾਲਗਾਮ ਦੇ ਅੰਦਰ ਉਹ ਤਾਂ ਥੋੜੇ ਤੋਂ ਰੁਕੇ ਨਹੀਂ ਹੈਗੇ ਅੰਨ ਹੱਤਿਆ ਤੇ ਤੁਸੀਂ ਵਾਰ ਕਰਨਾ ਚਾਹ ਜਾਣਦੇ ਹੋ ਅਮਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ ਉਦੋਂ ਰਾਜਨੀਤੀ ਦੀ ਗੱਲ ਕਰਦਾ ਸੀ ਨਸ਼ਿਆਂ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ ਆ ਜਿਨ੍ਹਾਂ ਨੇ ਹਥਿਆਰ ਚੱਕੇ ਸੀ ਅੰਤਗਵਾਦੀ ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ ਉਹ ਨਿਰਦੋਸ਼ੇ ਮਾਰਦੇ ਉੱਥੇ ਦੇਸ਼ ਦਾ ਨਾਸ ਕਰਤਾ ਹੈ ਨਾ ਮਿਤਸਾ ਮੋਦੀ ਵਰਗੇ ਗੰਦਾ ਨੇ ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ ਕਦੇ ਤੁਸੀਂ ਰੇੜੀ ਦਾ ਪੁੱਛ ਕੇ ਵੀ ਆ ਰੇੜੀ ਕੀ ਦੀ ਹੈ ਜੇ ਤੋ ਸਮਾਨ ਲੈਣਾ ਹੈ ਜੇ ਤੋ ਨਹੀਂ ਲੈਣਾ ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ ਮਾਈਨੋਰਿਟੀ ਨਾਲ ਤੁਸੀਂ ਧੱਕਾ ਕਰਨ ਲੱਗ ਗਏ ਠੀਕ ਹੈ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਹੈ ਉਹਨੂੰ ਚੱਕ ਕੇ ਤੁਸੀਂ ਜੇਲ੍ਹਾਂ 'ਚ ਡੱਕ ਦਿੰਨੇ ਹੋ ਇਹੜਾ ਰੋਕਣਾ ਚਾਹੀਏ ਉਹਨੂੰ ਰੋਕ ਲੈਂਦੇ ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਪਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਪਰ ਨਾ ਕਲੰਨਾ ਦਾ ਦੇਸ਼ ਆ ਇਹ ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ ਉਹ ਮਰ ਗਏ ਉੱਥੇ ਨਰਦੋਸੇ ਪਾਲਗਾਮ ਦੇ ਅੰਦਰ ਧਰਮ ਦੀ ਰਾਜਨੀਤੀ ਦੀ ਪੇਂਟ ਚੜੇ ਨੇ ਸ਼ਰਮ ਆਣੀ ਚਾਹੀਦੀ ਆ ਅਰ ਜਿਹਨਾਂ ਨੇ ਮਾਰੇ ਕਿਉਂਕਿ ਜਿਹੜੇ ਨਰਦੋਸਿਆਂ ਨੂੰ ਮਾਰਦੇ ਨੇ ਇਨਸਾਨੀਅਤ ਦਾ ਕਤਲ ਕਰਦੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ ਇਹ ਧਰਮ ਦਾ ਕਸੂਰ ਨਹੀਂ ਹੈਗਾ ਇਹ ਤਾਂ ਸੋਚ ਹੁੰਦੀ ਹੈ ਗੰਦੀ ਪਰ ਗੰਦੇ ਪਾਇਆ ਹੋਇਆ ਸਾਰਾ ਮਿੱਤ ਸਾਹ ਵਰਗੇ ਮੋਦੀ ਵਰਗੇ ਗੰਦਾ ਦਾ ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਤੇ ਨਿਰਦੋਸ਼ੇ ਮਾਰਨ ਚਾਹੇ ਹਿੰਦੂ ਮਾਰਨ ਚਾਹੇ ਮੁਸਲਮਾਨ ਮਾਰਨ ਚਾਹੇ ਸਿੱਖ ਮਾਰਨ ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ ਤੇ ਅੱਜ ਰੈੱਡ ਕਾਰਪਟਾਂ ਦੇ ਫਿਰਕੇ ਉੱਥੇ ਸ਼ਰਧਾਂਜਲੀ ਅੰਦੇ ਰਹੇ ਨੇ ਅਮਿਤ ਸਾਹ ਵਰਗੇ ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਲੈਣ ਵਾਸਤੇ ਹੀ ਨਾਸ ਕਰਦੇ ਨੇ ਇਹ ਦੇਸ਼ ਦਾ ਉਹ ਬਾਗਾ ਬਾਰਡਰ ਬੰਦ ਕਰਤਾ ਬਾਗਾ ਬਾਰਡਰ ਤੋਂ ਆਏ ਸੀ ਉਹ ਬਾਕੀ ਬਾਦਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲੈਂਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇਹਦੀ ਤੋਂ ਵੀ ਮੱਚਦੇ ਨੇ ਇਹ। ਵੀ ਜਮਾ ਤੋੜ ਦੋ ਰਿਸ਼ਤੇ ਹਨਾ ਵੀ ਜਿਹੜਾ ਪਿਆਰ ਵਧਿਆ ਹੋਇਆ ਆਪਸ 'ਚ ਨਾ ਚੜ੍ਹਦੇ ਪੰਜਾਬ ਤੇ ਲੈਂਦੇ ਪੰਜਾਬ ਦਾ। ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ। ਪ੍ਰਦੇਸ਼ ਦਾ ਨਾਸ ਕਰਤਾ ਇਹਨਾਂ ਨੇ ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਕਿਤਾਰ ਮਤੈ ਇਸ ਕੋ ਹੁੰਦਾ ਵੀ ਸਾਰਿਆਂ ਦੀ ਇੱਜ਼ਤ ਕਰੋ ਸਾਰੇ ਇਕੱਠੇ ਰਹਿਣ ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ ਹੈ ਨਾ ਦੇਸ਼ ਦਾ ਮਾਹੌਲ ਹੈ ਮੈਂ ਦੋ ਵੀ ਸਭ ਨੇ ਭਾਈ ਇਸ ਦੇਸ਼ ਨੂੰ ਬਚਾਉਣ ਵਾਸਤੇ ਕਰਵਾਣੇ ਦਿੱਤੀਆਂ ਹੋਈਆਂ ਪਰ ਇਹਨਾਂ ਨੇ ਦੇਸ਼ ਦਾ ਨਾਸ ਕਰਦਾ ਬਾਬਾ ਜੀ ਕੀ ਕਹਿੰਦਾ ਸੀ ਥੋੜੇ ਦਿਨ ਪਹਿਲਾਂ ਗੰਜੜ ਜਿਹਾ ਅਮਿਤ ਸਾਹਿਬ ਸੰਸਦ ਦੇ ਅੰਦਰ ਹੈ ਨਾ ਸੰਤ ਭਿੰਡਰਾਲੇ ਦਾ ਨਾਂ ਲੈਂਦਾ ਸੀਗਾ ਅਮ੍ਰਿਤਪਾਲ ਨੂੰ ਕੋਟ ਕਰਦਾ ਸੀਗਾ ਕਿ ਅਸੀਂ ਫੜ ਲਿਆ ਜੀ ਤੇ ਅੱਜ ਗੁਰੂਗ੍ਰਾਮਸ ਐਮਆਰਐਸ ਦਾ ਪਾੜ ਕਰਦਾ ਜੇੜ ਦੇ ਅੰਦਰ ਜਿਨ੍ਹਾਂ ਨੂੰ ਫੜਨਾ ਸੀਗਾ ਜਿਨ੍ਹਾਂ ਨੂੰ ਰੋਕਣਾ ਸੀਗਾ ਪਾਲਗਾਮ ਦੇ ਅੰਦਰ ਉਹ ਤਾਂ ਤੁਹਾਡੇ ਤੋਂ ਰੁਕੇ ਨਹੀਂ ਹੈਗੇ ਅਨਿਅਤ ਤੇ ਤੁਸੀਂ ਵਾਰ ਕਰਨਾ ਚਾਹ ਜਾਣਦੇ ਹੋ ਅੰਮ੍ਰਿਤਪਾਲ ਨੇ ਤਾਂ ਹਜੇ ਕੋਈ ਹਥਿਆਰ ਨਹੀਂ ਚੱਕੇ ਸੀਗੇ ਉਹ ਤਾਂ ਰਾਜ ਦੀ ਗੱਲ ਕਰਦਾ ਸੀ ਨਸਿਆਂ ਤੋਂ ਦੂਰ ਹੋਣ ਦੀ ਗੱਲ ਕਰਦਾ ਸੀ ਆ ਜਿਨ੍ਹਾਂ ਨੇ ਹਥਿਆਰ ਚੱਕੇ ਸੀ ਅੰਤਕਵਾਦੀ ਉਹ ਤਾਂ ਰੁਕੇ ਨਹੀਂ ਤੁਹਾਡੇ ਤੋਂ ਉਹ ਨਿਰਦੋਸ਼ੇ ਮਾਰਦੇ ਉੱਥੇ ਦੇਸ਼ ਦਾ ਨਾਸ ਕਰਤਾ ਹੈ ਨਾ ਅੰਮਿਤ ਸਾਹ ਮੋਦੀ ਵਰਗੇ ਗੰੰਦਾ ਨੇ ਧਰਮ ਦੇ ਨਾਂ ਤੇ ਇੰਨਾ ਗੰਦ ਪਾਤਾ ਕਹਿੰਦੇ ਤੁਸੀਂ ਰੇੜੀ ਦਾ ਪੁੱਛ ਕੇ ਵੀ ਯਾਰ ਰੈਡੀ ਕੀਤੀ ਹੈ ਜੇ ਤੋ ਸਮਾਨ ਲੈਣਾ ਹੈ ਜੇ ਤੋ ਨਹੀਂ ਲੈਣਾ ਧਰਮ ਦੀ ਇੰਨੀ ਗੰਦੀ ਰਾਜਨੀਤੀ ਤੁਸੀਂ ਸਟਾਰਟ ਕਰਤੀ ਮਾਈਨੋਰਿਟੀ ਨਾਲ ਤੁਸੀਂ ਧੱਕਾ ਕਰਨ ਲੱਗ ਗਏ ਠੀਕ ਹੈ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ ਹੈ ਉਹਨੂੰ ਚੱਕ ਕੇ ਤੁਸੀਂ ਜੇਲਾ ਚ ਡੱਕ ਦਿੰਨੇ ਹੋ ਜਿਹੜਾ ਰੋਕਣਾ ਚਾਹੁੰਦਾ ਉਹਨੂੰ ਰੋਕ ਲੈਂਦੇ ਅਸੀਂ ਤਾਂ ਬਥੇਰਾ ਕਿਹਾ ਇਲੈਕਸ਼ਨਾਂ ਦੇ ਅੰਦਰ ਵੀ ਪਾਈ ਇਹ ਦੇਸ਼ ਦਾ ਨਾਸ ਕਰਨ ਤੇ ਲੱਗੇ ਹੋਏ ਨੇ ਦੇਸ਼ ਨੂੰ ਵੇਚਣ ਤੇ ਲੱਗੇ ਹੋਏ ਪਰ ਨਾ ਕਲੰਨਾ ਦਾ ਦੇਸ਼ ਆ ਇਹ ਇਹਨਾਂ ਨੂੰ ਕਿੱਥੇ ਸਮਝ ਆਉਂਦੀ ਆ ਉਹ ਮਰ ਗਏ ਉੱਥੇ ਨਰਦੋਸੇ ਪਾਲਗਾਮ ਦੇ ਅੰਦਰ ਆਰੰਦ ਦੀ ਰਾਜਨੀਤੀ ਦੀ ਪੇਂਟ ਚੜੇ ਨੇ ਸ਼ਰਮਾਣੀ ਚਾਹੀਦੀ ਆ ਅਰ ਜਿਨ੍ਹਾਂ ਨੇ ਮਾਰੇ ਕਿਉਂਕਿ ਜਿਹੜੇ ਮਰਦੋਸਿਆਂ ਨੂੰ ਮਾਰਦੇ ਨੇ ਇਨਸਾਨੀਅਤ ਦਾ ਕਤਲ ਕਰਦੇ ਨੇ ਉਹਨਾਂ ਦਾ ਕੋਈ ਧਰਮ ਨਹੀਂ ਹੋਇਆ ਕਰਦਾ ਜੇ ਅਸੀਂ ਕਿਸੇ ਧਰਮ ਨਾਲ ਇਹਨੂੰ ਅਟੈਚ ਕਰਾਂਗੇ ਨਾ ਇਹ ਧਰਮ ਦਾ ਕਸੂਰ ਨਹੀਂ ਹੈਗਾ ਇਹ ਤਾਂ ਸੋਚ ਹੁੰਦੀ ਆ ਗੰਦੀ ਪਰ ਗੰਦੇ ਪਾਇਆ ਹੋਇਆ ਸਾਰਾ ਮਿੱਤ ਸਾਹ ਵਰਗੇ ਮੋਦੀ ਵਰਗੇ ਗੰਦਾ ਦਾ ਜਿਹੜੇ ਧਰਮ ਦੇ ਨਾਂ ਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਤੇ ਨਿਰਦੋਸ਼ੇ ਮਾਰਨ ਚਾਹੇ ਹਿੰਦੂ ਮਾਰਨ ਚਾਹੇ ਮੁਸਲਮਾਨ ਮਾਰਨ ਚਾਹੇ ਸਿੱਖ ਮਾਰਨ ਇਹਨਾਂ ਨੂੰ ਆਪਣੀ ਕੁਰਸੀਆਂ ਤੋਂ ਮਤਲਬ ਆ ਤੇ ਅੱਜ ਰੈੱਡ ਕਾਰਪਟਾਂ ਦੇ ਫਿਰਕੇ ਉੱਥੇ ਸ਼ਰਧਾਂਜਲੀ ਅੰਦੇ ਰਹੇ ਨੇ ਅਮਿਤ ਸਾਹ ਵਰਗੇ ਰੈੱਡ ਕਾਰਪਟ ਵਿਛਾਏ ਹੋਏ ਨੇ ਸ਼ਰਧਾਂਜਲੀ ਲੈਣ ਵਾਸਤੇ ਨਾਸ ਕਰਦੇ ਨੇ ਇਹ ਦੇਸ਼ ਦਾ ਉਹ ਬਾਗਾ ਬਾਰਡਰ ਬੰਦ ਕਰਤਾ ਬਾਗਾ ਬਾਰਡਰ ਤੋਂ ਆਏ ਸੀ ਉਹ ਬਾਕੀ ਬਾਰਡਰ ਤੋਂ ਤਾਂ ਆਪਣਾ ਚੜ੍ਹਦੇ ਪੰਜਾਬ ਵਾਲੇ ਲੈਂਦੇ ਪੰਜਾਬ 'ਚ ਮੱਥਾ ਟੇਕਣ ਜਾਂਦੇ ਨੇ। ਇਹਦੀ ਤੋਂ ਵੀ ਮੱਚਦੇ ਨੇ ਇਹ। ਵੀ ਜਮਾ ਤੋੜ ਦੇ ਰਿਸ਼ਤੇ ਹਨਾ ਵੀ ਜਿਹੜਾ ਪਿਆਰ ਬਧਿਆ ਹੋਇਆ ਆਪਸ 'ਚ ਹਨਾ ਚੜ੍ਹਦੇ ਪੰਜਾਬ ਤੇ ਲੈਂਦੇ ਪੰਜਾਬ ਦਾ। ਬਹੁਤ ਵੱਡੀਆਂ ਚਾਲਾਂ ਨੇ ਇਹਨਾਂ ਦੀਆਂ ਬਾਬਾ ਜੀ। ਪਰਦੇਸ ਦਾ ਨਾਸ ਕਰਤਾ ਇਹਨਾਂ ਨੇ ਧਰਮ ਦੇ ਰਾਜਨੀਤੀ ਦੇ ਨਾਮ ਦੇ ਅੰਦਰ। ਗਿਟਾਰ ਮੁਤਾ ਇਸ ਕੋੰ ਦਾ ਵੀ ਸਾਰਿਆਂ ਦੀ ਇੱਜ਼ਤ ਕਰੋ ਸਾਰੇ ਇਕੱਠੇ ਰਹਿਣ ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਨ ਹੈ ਨਾ ਤੇ ਇਸ ਚਾ ਮਾਹੌਲੇ ਵਿੱਚ ਦੋਵੇਂ ਸਭ ਨੇ ਭਾਈ ਇਸ ਦੇਸ਼ ਨੂੰ ਬਚਾਉਣ ਵਾਸਤੇ ਮਿਹਨਤਾਂ ਦਿੱਤੀਆਂ ਹੋਈਆਂ ਪਰ ਇਹਨਾਂ ਨੇ ਦੇਸ਼ ਦਾ ਨਾਸ ਕਰਿਆ